ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬੰਨੀ ਹੋਈ ਸ਼ਾਦੀ ਨੂੰ ਖੋਲ੍ਹਣ ਦਾ ਦੀਵਾਲੀ ਤੇ ਇੱਕ ਮਹਾਨ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਉਹਨਾਂ ਮਾਤਾ-ਪਿਤਾ ਦੇ ਲਈ ਬੇਹੱਦ ਖਾਸ ਹੋਣ ਵਾਲੀ ਹੈ ਜਿਹੜੇ ਮਾਤਾ-ਪਿਤਾ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਹੋ ਰਹੀ ਦੇਰੀ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹਨ, ਦੁਖੀ ਰਹਿੰਦੇ ਹਨ। ਬੱਚਿਆਂ ਦੀ ਉਮਰ ਸ਼ਾਦੀ ਦੇ ਲਾਇਕ ਹੋ ਜਾਵੇ ਅਤੇ ਕਿਸੇ ਕਾਰਨ ਉਹਨਾਂ ਦੀ ਸ਼ਾਦੀ ਦੇ ਵਿੱਚ ਲਗਾਤਾਰ ਦੇਰੀ ਹੁੰਦੀ ਰਹੇ, ਲਗਾਤਾਰ ਵਿਘਨ ਆਉਂਦੇ ਰਹਿਣ, ਤਾਂ ਅਜਿਹੀ ਸਥਿਤੀ ਦੇ ਵਿੱਚ ਮਾਤਾ-ਪਿਤਾ ਪਰੇਸ਼ਾਨ ਹੋ ਜਾਂਦੇ ਹਨ ਅਤੇ ਇਹਨਾਂ ਸਮੱਸਿਆਵਾਂ ਤੋਂ ਬਚਣ ਲਈ ਬਹੁਤ ਸਾਰੇ ਸੰਗਤ ਜੀ ਉਪਾਅ ਵੀ ਕਰਦੇ ਹਾਂ, ਬਹੁਤ ਸਾਰੀਆਂ ਪੂਜਾ ਪਾਠ ਵੀ ਕਰਦੇ ਹਾਂ, ਪਰ ਸਫਲਤਾ ਨਹੀਂ ਮਿਲ ਪਾਉਂਦੀ। ਇਸ ਦਾ ਕਾਰਨ ਕੀ ਹੁੰਦਾ ਹੈ? ਦੇਖੋ ਸੰਗਤ ਜੀ, ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋਣ ਦੇ ਦੋ ਮੁੱਖ ਕਾਰਨ ਬਣਦੇ ਹਨ। ਪਹਿਲਾ ਕਾਰਨ, ਜਨਮ ਕੁੰਡਲੀ ਦੇ ਵਿੱਚ ਗ੍ਰਹਿ ਅਤੇ ਨਛੱਤਰਾਂ ਦੀ ਵਜ੍ਹਾ ਦੇ ਨਾਲ ਬੁਰਾ ਯੋਗ ਬਣ ਜਾਣਾ। ਜਨਮ ਕੁੰਡਲੀ ਦਾ ਜਿਹੜਾ ਸੰਪਤ ਭਾਵ ਹੁੰਦਾ ਹੈ ਸੁਆਮੀ, ਜਾਂ ਫਿਰ ਜੇਕਰ ਪਾਪ ਪ੍ਰਭਾਵ ਵਿੱਚ ਆ ਜਾਵੇ ਤਾਂ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਹੈ। ਦੂਜਾ ਮੁੱਖ ਕਾਰਨ ਬਣਦਾ ਹੈ ਕਿ ਬੰਧਨ ਹੋ ਜਾਣਾ। ਕਈ ਵਾਰ ਸਾਡੇ ਬੱਚਿਆਂ ਦੀ ਸ਼ਾਦੀ ਬੰਨ੍ਹ ਦਿੱਤੀ ਜਾਂਦੀ ਹੈ। ਕੁਝ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੇ ਹਨ, ਕੁਝ ਨਹੀਂ ਰੱਖਦੇ, ਪਰ ਇੱਥੇ ਮੈਂ ਕੇਵਲ ਇੰਨਾ ਹੀ ਕਹਿਣਾ ਚਾਹਾਂਗੀ ਕਿ ਇਸ ਦੁਨੀਆ ਵਿੱਚ ਜੇਕਰ ਭਗਵਾਨ ਹੈ ਤਾਂ ਸ਼ੈਤਾਨ ਵੀ ਹੈ, ਜੇਕਰ ਸੱਚਾਈ ਹੈ ਤਾਂ ਝੂਠ ਵੀ ਹੈ, ਜੇਕਰ ਅੱਛਾਈ ਹੈ ਤਾਂ ਬੁਰਾਈ ਵੀ ਹੈ। ਇਸ ਦੁਨੀਆ ਵਿੱਚ ਬਹੁਤ ਸਾਰੇ ਚੰਗੇ ਲੋਕ ਹਨ, ਪਰ ਬੁਰੇ ਲੋਕਾਂ ਦੀ ਵੀ ਕਮੀ ਨਹੀਂ ਹੈ। ਇਸ ਲਈ ਵਿਆਹ ਬੰਧਨ ਹੋ ਸਕਦਾ ਹੈ, ਪਰ ਉਹਨਾਂ ਬੱਚਿਆਂ ਦਾ ਹੁੰਦਾ ਹੈ ਜਿਨ੍ਹਾਂ ਦੀ ਜਨਮ ਕੁੰਡਲੀ ਦੇ ਵਿੱਚ ਰਾਹੂ ਕੇਤੂ ਦਾ ਪ੍ਰਭਾਵ ਬੁਰਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਇੱਥੇ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਠ ਰਿਹਾ ਹੋਵੇਗਾ ਕਿ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਦੇਰੀ ਹੋ ਰਹੀ ਹੈ, ਉਸ ਦੇਰੀ ਦਾ ਕਾਰਨ ਵਿਆਹ ਬੰਧਨ ਹੈ ਜਾਂ ਫਿਰ ਜਨਮ ਕੁੰਡਲੀ ਦੇ ਵਿੱਚ ਬਣਨ ਵਾਲਾ ਦੁਰਯੋਗ। ਤਾਂ ਇੱਥੇ ਤੁਸੀਂ ਜ਼ਿਆਦਾ ਦਿਮਾਗ ਲਗਾਉਣ ਦੀ ਲੋੜ ਨਹੀਂ ਹੈ। ਕੁਝ ਲੱਛਣ ਤੁਹਾਨੂੰ ਦੱਸਾਂਗੇ। ਜੇਕਰ ਇਹ ਲੱਛਣ ਤੁਹਾਡੇ ਬੱਚੇ ਦੇ ਨਾਲ ਲਗਾਤਾਰ ਬਣ ਰਹੇ ਹਨ ਤਾਂ ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਤੁਸੀਂ ਕਰ ਦੇਣਾ, ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ।
ਲੱਛਣ ਕੀ ਰਹਿਣਗੇ ਸੰਗਤ ਜੀ? ਰਿਸ਼ਤੇ ਆਉਣਗੇ, ਗੱਲਾਂ ਚੱਲਣਗੀਆਂ, ਪਰ ਕੋਈ ਵੀ ਗੱਲ, ਕੋਈ ਵੀ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚ ਪਾਵੇਗਾ, ਵਿੱਚ ਹੀ ਬ੍ਰੇਕ ਹੋ ਜਾਵੇਗਾ। ਅਤੇ ਕਈ ਵਾਰ ਜੇਕਰ ਰਿਸ਼ਤਾ ਪੱਕਾ ਹੋ ਵੀ ਜਾਵੇਗਾ ਤਾਂ ਐਂਡ ਵਿੱਚ ਜਾ ਕੇ ਗੱਲ ਵਿਗੜ ਜਾਵੇਗੀ। ਕਦੇ ਮੁੰਡੇ ਵਾਲਿਆਂ ਵੱਲੋਂ ਨਾ ਹੋ ਜਾਂਦੀ ਹੈ ਅਤੇ ਕਦੇ ਕੁੜੀ ਵਾਲਿਆਂ ਵੱਲੋਂ ਨਾ ਹੋ ਜਾਵੇਗੀ, ਜਾਂ ਫਿਰ ਰਿਸ਼ਤੇ ਆਉਣੇ ਬੰਦ ਹੋ ਗਏ ਹਨ। ਉਮਰ ਜਦੋਂ ਜ਼ਿਆਦਾ ਹੋ ਜਾਂਦੀ ਹੈ ਤਾਂ ਰਿਸ਼ਤੇ ਆਉਣੇ ਵੀ ਬੰਦ ਹੋ ਜਾਂਦੇ ਹਨ, ਜਾਂ ਫਿਰ ਤੁਹਾਨੂੰ ਆਪਣੇ ਮਨ ਮੁਤਾਬਕ ਕੋਈ ਰਿਸ਼ਤਾ ਨਹੀਂ ਮਿਲ ਰਿਹਾ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਵੀ ਪ੍ਰਕਾਰ ਦਾ ਪੋਜ਼ੀਟਿਵ ਰਿਪਲਾਈ ਉਹਨਾਂ ਵੱਲੋਂ ਸਾਨੂੰ ਸਾਨੂੰ ਮਿਲ ਨਹੀਂ ਪਾਵੇਗਾ। ਬੱਚਿਆਂ ਦੀ ਉਮਰ ਲਗਾਤਾਰ ਬੀਤਦੀ ਜਾਵੇਗੀ। ਬੱਚੇ ਪੰਜੀ ਸਾਲ ਦੇ ਹੋ ਜਾਣਗੇ, ਅਠਾਈ ਸਾਲ ਦੇ ਹੋ ਜਾਣਗੇ, ਤੀਹ ਸਾਲ ਦੇ ਹੋ ਜਾਣਗੇ, ਪੈਂਤੀ ਅਤੇ ਅਠੱਤੀ ਸਾਲ ਦੇ ਵੀ ਹੋ ਜਾਣਗੇ, ਪਰ ਵਿਆਹ ਵਿੱਚ ਲਗਾਤਾਰ ਦੇਰੀ ਚੱਲਦੀ ਰਹੇਗੀ। ਜੇਕਰ ਇਹ ਲੱਛਣ ਤੁਹਾਡੇ ਬੱਚਿਆਂ ਦੇ ਨਾਲ ਹੋ ਰਹੇ ਹਨ ਤਾਂ ਫਿਰ ਜੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰ ਦੇਣਾ। ਜੇਕਰ ਇਹ ਲੱਛਣ ਤੁਹਾਡੇ ਬੱਚਿਆਂ ਦੇ ਨਾਲ ਹੋ ਰਹੇ ਹਨ ਤਾਂ ਫਿਰ ਜੋ ਉਪਾਅ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਤੁਸੀਂ ਜ਼ਰੂਰ ਕਰ ਦੇਣਾ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਉਪਾਅ ਤੁਸੀਂ ਕਦੋਂ ਅਤੇ ਕਿਵੇਂ ਕਰਨੇ ਹਨ? ਇਹ ਉਪਾਅ ਕਰਨ ਲਈ ਤੁਹਾਡੇ ਕੋਲ ਹੋਣਾ ਕੀ ਚਾਹੀਦਾ ਹੈ? ਉਪਾਅ ਕਰਨ ਦਾ ਸਮਾਂ ਅਤੇ ਸਮੱਗਰੀ। ਪਹਿਲਾਂ ਤਾਂ ਇਹ ਜਾਣ ਲਵੋ ਕਿ ਇਹ ਉਪਾਅ ਤੁਸੀਂ ਕਦੋਂ ਕਰਨਾ ਹੈ। ਇਹ ਉਪਾਅ ਤੁਸੀਂ ਦੀਵਾਲੀ ਦੀ ਰਾਤ ਨੂੰ ਕਰਨਾ ਹੈ। ਦੀਵਾਲੀ ਦੀ ਰਾਤ ਦਾ ਮਤਲਬ ਤੁਸੀਂ ਨੌ ਵਜੇ ਵੀ ਕਰ ਸਕਦੇ ਹੋ, ਦਸ ਵਜੇ ਵੀ ਕਰ ਸਕਦੇ ਹੋ, ਰਾਤ ਗਿਆਰਾਂ ਵਜੇ ਵੀ ਕਰ ਸਕਦੇ ਹੋ। ਤੁਸੀਂ ਮਾਂ ਲਕਸ਼ਮੀ ਦੀ ਪੂਜਾ ਤੋਂ ਬਾਅਦ ਇਹ ਉਪਾਅ ਕਰ ਸਕਦੇ ਹੋ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਦੋ ਮਿੱਠੀਆਂ ਰੋਟੀਆਂ ਬਣਾਉਣੀਆਂ ਹਨ। ਮਿੱਠੇ ਵਿੱਚ ਤੁਸੀਂ ਸ਼ੱਕਰ ਦਾ ਵੀ ਪ੍ਰਯੋਗ ਕਰ ਸਕਦੇ ਹੋ, ਗੁੜ ਦਾ ਵੀ ਪ੍ਰਯੋਗ ਕਰ ਸਕਦੇ ਹੋ। ਜਿਹੜੀ ਰੋਟੀ ਤੁਸੀਂ ਬਣਾ ਰਹੇ ਹੋ ਉਹ ਰੋਟੀ ਅਜਿਹੀ ਹੋਣੀ ਚਾਹੀਦੀ ਹੈ ਜੋ ਇੱਕ ਸਾਈਡ ਤੋਂ ਪੱਕੀ ਹੋਵੇ ਅਤੇ ਇੱਕ ਸਾਈਡ ਤੋਂ ਕੱਚੀ ਹੋਵੇ, ਯਾਨੀ ਕਿ ਕੱਚੀ ਪੱਕੀ ਰੋਟੀ ਹੋਣੀ ਚਾਹੀਦੀ ਹੈ, ਇੱਕ ਸਾਈਡ ਤੋਂ ਪੱਕੀ ਹੋਈ ਹੋਣੀ ਚਾਹੀਦੀ ਹੈ। ਇਹ ਰੋਟੀ ਬਣਾਉਣ ਤੋਂ ਬਾਅਦ ਇਹਨਾਂ ਰੋਟੀਆਂ 'ਤੇ ਤੁਸੀਂ ਸਰ੍ਹੋਂ ਦਾ ਤੇਲ ਲਗਾਉਣਾ ਹੈ। ਸਰ੍ਹੋਂ ਦਾ ਤੇਲ ਕਿਸ ਸਾਈਡ 'ਤੇ ਲਗਾਉਣਾ ਹੈ? ਜਿਸ ਸਾਈਡ ਤੋਂ ਰੋਟੀ ਕੱਚੀ ਹੈ ਉਸ ਸਾਈਡ 'ਤੇ ਤੁਸੀਂ ਦੋਨੋਂ ਰੋਟੀਆਂ 'ਤੇ ਸਰ੍ਹੋਂ ਦਾ ਤੇਲ ਲਗਾ ਲੈਣਾ ਹੈ। ਉਸ ਤੋਂ ਬਾਅਦ ਦੋਨੋਂ ਰੋਟੀਆਂ 'ਤੇ ਤੁਸੀਂ ਤਿਲਕ ਕਰਨਾ ਹੈ। ਇਹ ਤਿਲਕ ਤੁਸੀਂ ਕਿਸ ਚੀਜ਼ ਦੇ ਨਾਲ ਕਰੋਗੇ? ਇੱਕ ਰੋਟੀ 'ਤੇ ਤੁਸੀਂ ਤਿਲਕ ਕਰੋਗੇ ਹੋਲੀ ਦੇ ਨਾਲ, ਯਾਨੀ ਕਿ ਲਾਲ ਤਿਲਕ, ਕੁਮਕੁਮ, ਸੰਦੂਰ, ਇਸ ਦੇ ਨਾਲ ਇੱਕ ਰੋਟੀ 'ਤੇ ਇੱਕ ਤਿਲਕ ਤੁਸੀਂ ਕਰ ਦਵੋਗੇ। ਦੂਜੀ ਰੋਟੀ ਤੇ ਤੁਸੀਂ ਕਾਜਲ ਦੇ ਨਾਲ ਤਿਲਕ ਕਰਨਾ ਹੈ, ਜਾਣੀ ਕਿ ਕਾਲਾ ਤਿਲਕ, ਜਾਣੀ ਕਿ ਇੱਕ ਰੋਟੀ ਤੇ ਜਾਂ ਤੁਸੀਂ ਲਾਲ ਤਿਲਕ ਤੇ ਤੁਸੀਂ ਲਾਲ ਤਿਲਕ ਕਰ ਦਿੱਤਾ ਤੇ ਦੂਜੀ ਰੋਟੀ ਤੇ ਕਾਲਾ ਤਿਲਕ ਕਰ ਦਿੱਤਾ ਕਾਜਲ ਦੀ ਸਹਾਇਤਾ ਦੇ ਨਾਲ। ਇਹ ਤਿਲਕ ਹੋ ਗਿਆ। ਇਸ ਤੋਂ ਬਾਅਦ ਤੁਸੀਂ ਸੱਤ ਪ੍ਰਕਾਰ ਦੀ ਮਠਿਆਈ ਲੈਣੀ ਹੈ। ਸੱਤ ਪ੍ਰਕਾਰ ਦੀ ਮਠਿਆਈ ਵਿੱਚ ਤੁਸੀਂ ਕੁਝ ਵੀ ਲੈ ਸਕਦੇ ਹੋ। ਸੱਤ ਪ੍ਰਕਾਰ ਦੀ ਮਠਿਆਈ ਵੀ ਤੁਸੀਂ ਇਹਨਾਂ ਰੋਟੀਆਂ ਤੇ ਰੱਖ ਦੇਣੀ ਹੈ। ਉਸ ਤੋਂ ਬਾਅਦ ਇੱਕ ਗਿਲਾਸ ਵਿੱਚ ਤੁਸੀਂ ਕੱਚੀ ਲੱਸੀ ਲੈਣੀ ਹੈ। ਕੱਚੀ ਲੱਸੀ ਤੁਸੀਂ ਸਮਝਦੇ ਹੋ, ਤੁਸੀਂ ਪਾਣੀ ਲੈਵੋ ਅਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਲਵੋ। ਉਸ ਵਿੱਚ ਥੋੜ੍ਹੇ ਜਿਹੇ ਚੀਨੀ ਦੇ ਦਾਣੇ ਵੀ ਪਾ ਲਵੋ, ਜਾਣੀ ਕਿ ਸ਼ੱਕਰ ਦੇ ਦਾਣੇ ਤੁਸੀਂ ਉਸ ਵਿੱਚ ਪਾ ਸਕਦੇ ਹੋ। ਤਾਂ ਇਹ ਹੋ ਗਈ ਕੱਚੀ ਲੱਸੀ। ਹੁਣ ਉਪਾਅ ਕਰਨ ਦੀ ਵਿਧੀ ਤੁਹਾਨੂੰ ਦੱਸ ਦਿੰਦੇ ਹਾਂ। ਦੋ ਕੱਚੀਆਂ ਪੱਕੀਆਂ ਰੋਟੀਆਂ ਹੋ ਗਈਆਂ, ਜਿਨ੍ਹਾਂ ਦੇ ਉੱਪਰ ਇੱਕ ਲਾਲ ਤਿਲਕ ਹੈ ਤੇ ਇੱਕ ਕਾਲਾ ਤਿਲਕ ਹੈ। ਦੂਜਾ ਸੱਤ ਪ੍ਰਕਾਰ ਦੀ ਮਠਿਆਈ ਹੋ ਗਈ, ਇਹ ਵੀ ਤੁਸੀਂ ਰੋਟੀ ਦੇ ਉੱਪਰ ਰੱਖ ਲਵੋ। ਤੀਜਾ ਇੱਕ ਕੱਚੀ ਲੱਸੀ ਦਾ ਗਿਲਾਸ ਹੋ ਗਿਆ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੋ ਗਈਆਂ। ਇਹਨਾਂ ਤਿੰਨ ਚੀਜ਼ਾਂ ਨੂੰ ਤੁਸੀਂ ਆਪਣੇ ਬੱਚਿਆਂ ਦੇ ਸਿਰ ਦੇ ਉੱਪਰੋਂ ਐਂਟੀ ਕਲੋਕਵਾਈਜ਼ ਘੜੀ ਦੀ ਉਲਟੀ ਦਿਸ਼ਾ ਵਿੱਚ ਸੱਤ ਵਾਰ ਘੁਮਾਉਣਾ ਹੈ। ਜੇਕਰ ਬੱਚਾ ਘਰ ਵਿੱਚ ਮੌਜੂਦ ਨਹੀਂ ਹੈ, ਦੇਖੋ ਦੀਵਾਲੀ ਮਹਾਂਪੁਰਬ ਦਾ ਅਵਸਰ ਹੈ, ਤਾਂ ਇਸ ਅਵਸਰ ਤੇ ਬੱਚੇ ਚਾਹੇ ਕਿੰਨੇ ਵੀ ਦੂਰ ਰਹਿੰਦੇ ਹੋਣ, ਆਪਣੇ ਘਰ ਵਿੱਚ ਆ ਹੀ ਜਾਂਦੇ ਹਨ। ਪਰ ਕੁਝ ਬੱਚੇ ਅਜਿਹੇ ਹੁੰਦੇ ਹਨ ਜੋ ਬਹੁਤ ਜ਼ਿਆਦਾ ਦੂਰ ਰਹਿੰਦੇ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਉਹ ਨਹੀਂ ਆ ਪਾਉਂਦੇ। ਤਾਂ ਫਿਰ ਅਜਿਹੀ ਅਵਸਥਾ ਦੇ ਵਿੱਚ ਤੁਸੀਂ ਕੀ ਕਰਨਾ ਹੈ? ਤੁਸੀਂ ਬਿਲਕੁਲ ਧਿਆਨ ਮਗਨ ਹੋ ਜਾਣਾ ਹੈ। ਮਤਲਬ ਧਿਆਨ ਵਿੱਚ ਆਪਣੇ ਜੋ ਬੱਚੇ ਹਨ ਉਹਨਾਂ ਦਾ ਧਿਆਨ ਕਰਨਾ ਹੈ ਕਿ ਜਿਵੇਂ ਤੁਸੀਂ ਬੈਠ ਗਏ, ਜ਼ਮੀਨ ਤੇ ਬੈਠ ਜਾਓ, ਇਹ ਰੋਟੀਆਂ, ਕੱਚੀ ਲੱਸੀ ਦਾ ਗਿਲਾਸ ਤੇ ਸੱਤ ਪ੍ਰਕਾਰ ਦੀ ਮਠਿਆਈ ਆਪਣੇ ਹੱਥ ਵਿੱਚ ਲੈ ਲਵੋ। ਧਿਆਨ ਲਗਾਓ ਕਿ ਤੁਹਾਡਾ ਜੋ ਬੱਚਾ ਹੈ, ਚਾਹੇ ਉਹ ਕਿਤੇ ਵੀ ਰਹਿੰਦਾ ਹੋਵੇ, ਮੰਨ ਲਓ ਉਹ ਵਿਦੇਸ਼ ਵਿੱਚ ਰਹਿੰਦਾ ਹੈ, ਪਰਦੇਸ ਵਿੱਚ ਰਹਿੰਦਾ ਹੈ, ਤਾਂ ਅਜਿਹਾ ਧਿਆਨ ਕਰੋ ਕਿ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਹੀ ਬੈਠਾ ਹੋਇਆ ਹੈ ਅਤੇ ਤੁਸੀਂ ਆਪਣੇ ਬੱਚੇ ਦੇ ਸਿਰ ਦੇ ਉੱਪਰੋਂ ਇਸ ਪ੍ਰਕਾਰ ਨਾਲ ਐਂਟੀ ਕਲੋਕਵਾਈਜ਼ ਸੱਤ ਵਾਰ ਘੁਮਾ ਰਹੇ ਹੋ, ਕਿਉਂਕਿ ਮਨ ਦੀ ਗਤੀ ਬਹੁਤ ਤੇਜ਼ ਹੁੰਦੀ ਹੈ, ਇਹ ਕਿਤੇ ਵੀ ਜਾ ਸਕਦਾ ਹੈ। ਤਾਂ ਮਨ ਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਕਰਕੇ ਅਜਿਹਾ ਧਿਆਨ ਕਰੋ ਕਿ ਤੁਹਾਡਾ ਬੱਚਾ ਤੁਹਾਡੇ ਸਾਹਮਣੇ ਹੈ ਤੇ ਇਸ ਦੇ ਸਿਰ ਦੇ ਉੱਪਰੋਂ ਤੁਸੀਂ ਐਂਟੀ ਕਲੋਕਵਾਈਜ਼ ਸੱਤ ਵਾਰ ਘੁਮਾ ਰਹੇ ਹੋ। ਇਸ ਪ੍ਰਕਾਰ ਨਾਲ ਤੁਸੀਂ ਧਿਆਨ ਕਰਕੇ ਵੀ ਆਪਣੇ ਬੱਚੇ ਦੇ ਸਿਰ ਤੋਂ ਘੁਮਾ ਸਕਦੇ ਹੋ। ਜੇਕਰ ਘਰ ਵਿੱਚ ਬੱਚੇ ਦਾ ਫੋਟੋ ਹੈ, ਫੋਟੋ ਦੇ ਉੱਪਰੋਂ ਵੀ ਤੁਸੀਂ ਕਰ ਸਕਦੇ ਹੋ। ਇਸ ਪ੍ਰਕਾਰ ਨਾਲ ਤੁਸੀਂ ਐਂਟੀ ਕਲੋਕਵਾਈਜ਼ ਇਹ ਤਿੰਨੋਂ ਚੀਜ਼ਾਂ ਸੱਤ ਵਾਰ ਘੁਮਾਉਣੀਆਂ ਹਨ। ਉਸ ਤੋਂ ਬਾਅਦ ਕੀ ਕਰਨਾ ਹੋਵੇਗਾ?
ਉਸ ਤੋਂ ਬਾਅਦ ਇਹ ਜੋ ਰੋਟੀਆਂ ਹਨ, ਸੱਤ ਪ੍ਰਕਾਰ ਦੀ ਮਠਿਆਈ ਅਤੇ ਇਹ ਗਿਲਾਸ ਹੈ, ਇਹ ਲੈ ਕੇ ਤੁਸੀਂ ਚੁਰਾਹੇ 'ਤੇ ਜਾਣਾ ਹੈ। ਚੁਰਾਹਾ ਸਮਝਦੇ ਹੋ, ਜਿੱਥੋਂ ਚਾਰ ਰਸਤੇ ਫੁੱਟਦੇ ਹਨ, ਉਹ ਹੁੰਦਾ ਹੈ ਚੁਰਾਹਾ। ਤੇ ਚੁਰਾਹੇ 'ਤੇ ਜਾ ਕੇ ਤੁਸੀਂ ਇਹ ਰੋਟੀ ਅਤੇ ਇਹਨਾਂ ਰੋਟੀਆਂ ਦੇ ਸੱਤ ਪ੍ਰਕਾਰ ਦੀ ਮਠਿਆਈ ਰੱਖ ਦੇਣੀ ਹੈ। ਇਹ ਰੱਖਣ ਤੋਂ ਬਾਅਦ ਇਹ ਜੋ ਕੱਚੀ ਲੱਸੀ ਤੁਸੀਂ ਤਿਆਰ ਕੀਤੀ ਹੈ, ਇਸ ਨੂੰ ਤੁਸੀਂ ਇਸ ਪ੍ਰਕਾਰ ਨਾਲ ਚਾਰੋਂ ਤਰਫ ਇਸ ਪ੍ਰਕਾਰ ਨਾਲ ਪਾ ਦੇਣੀ ਹੈ। ਇੱਕ ਹੀ ਵਾਰ ਇਸ ਪ੍ਰਕਾਰ ਨਾਲ ਪਾ ਦੇਵੋ ਕਿ ਉਹ ਪੂਰਾ ਜਲ ਦੁੱਧ ਇਸ ਪ੍ਰਕਾਰ ਨਾਲ ਤੁਸੀਂ ਪਾ ਦੇਵੋ ਕਿ ਰੋਟੀ ਦੇ ਚਾਰੋਂ ਤਰਫ ਪਾਉਣ ਤੋਂ ਬਾਅਦ ਤੁਸੀਂ ਪਿੱਛੇ ਸੱਤ ਕਦਮ ਹਟਣਾ ਹੈ ਅਤੇ ਫਿਰ ਰਾਈਟ ਟਰਨ ਸੱਜੇ ਪਾਸੇ ਮੁੜ ਕੇ ਦੇਖੋ ਕਿ ਇੱਥੇ ਤੁਸੀਂ ਧਿਆਨ ਨਾਲ ਸੁਣ ਲਓ ਕਿ ਇਹ ਰੱਖਣ ਤੋਂ ਬਾਅਦ, ਇਹ ਕਿਰਿਆ ਕਰਨ ਤੋਂ ਬਾਅਦ ਆਪਣੇ ਪਿੱਛੇ ਸੱਤ ਕਦਮ ਹਟਣਾ ਹੈ ਤੇ ਸੱਤ ਕਦਮ ਹਟਣ ਤੋਂ ਬਾਅਦ ਤੁਸੀਂ ਰਾਈਟ ਟਰਨ ਲੈਣਾ ਹੈ ਤੇ ਆਪਣੇ ਘਰ ਨੂੰ ਜਾਣਾ ਹੈ। ਘਰ ਵਾਪਸ ਆ ਕੇ ਹੁਣ ਘਰ ਵਿੱਚ ਤੁਸੀਂ ਅਜਿਹੇ ਹੀ ਨਹੀਂ ਵੜਨਾ, ਤੁਸੀਂ ਆਪਣੇ ਹੱਥ ਧੋਣੇ ਹਨ। ਹੱਥ ਧੋ ਕੇ ਹੀ ਤੁਸੀਂ ਆਪਣੇ ਘਰ ਵਿੱਚ ਵੜਨਾ ਹੈ। ਦੇਖੋ, ਘਰ ਵਿੱਚ ਕੋਈ ਹੋਰ ਮੈਂਬਰ ਵੀ ਹੋਵੇਗਾ, ਜਿਸ ਬੱਚੇ ਦੇ ਸਿਰ ਉੱਪਰੋਂ ਤੁਸੀਂ ਘੁਮਾ ਕੇ ਲੈ ਕੇ ਗਏ ਹੋ, ਉਹ ਬੱਚਾ ਵੀ ਹੋਵੇਗਾ, ਤਾਂ ਉਹ ਵੀ ਤੁਹਾਡੇ ਹੱਥ ਧੁਲਾ ਸਕਦਾ ਹੈ ਮੇਨ ਗੇਟ 'ਤੇ। ਘਰ ਵਿੱਚ ਕੋਈ ਹੋਰ ਹੋਵੇ, ਉਹ ਵੀ ਮੇਨ ਗੇਟ 'ਤੇ ਹੱਥ ਹੱਥ ਧਵਾ ਸਕਦਾ ਹੈ। ਫਿਰ ਤੁਸੀਂ ਆਪਣੇ ਘਰ ਵਿੱਚ ਪ੍ਰਵੇਸ਼ ਕਰਨਾ ਹੈ। ਉਪਾਅ ਕੌਣ ਕਰ ਸਕਦਾ ਹੈ? ਧਿਆਨ ਦੇ ਨਾਲ ਸੁਣੋ, ਇਹ ਉਪਾਅ ਬੱਚਿਆਂ ਦੇ ਪਿਤਾ ਵੀ ਕਰ ਸਕਦੇ ਹਨ। ਬੱਚਿਆਂ ਦੇ ਸਿਰ ਦੇ ਉੱਪਰੋਂ ਘੁਮਾ ਕੇ ਉਹ ਕਿਰਿਆ ਕਰ ਦੇਣ। ਜੋ ਬੱਚਿਆਂ ਦੀ ਮਾਂ ਹੈ, ਉਹ ਵੀ ਕਰ ਸਕਦੀ ਹੈ। ਮੰਨ ਲਓ ਕੁੜੀ ਲਈ ਇਹ ਉਪਾਅ ਕਰਨਾ ਹੈ ਤਾਂ ਕੁੜੀ ਦਾ ਭਰਾ ਵੀ ਕਰ ਸਕਦਾ ਹੈ। ਤਾਂ ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਕਿਸੇ ਲਈ ਵੀ ਕੀਤਾ ਜਾ ਸਕਦਾ ਹੈ। ਜਿੰਨਾ ਮੁੰਡੇ ਅਤੇ ਕੁੜੀ ਦੀ ਵਿਆਹ ਦੇ ਵਿੱਚ ਲਗਾਤਾਰ ਵਿਘਨ ਚੱਲ ਰਿਹਾ ਹੈ, ਤੁਹਾਡੇ ਦਿਮਾਗ ਵਿੱਚ ਇਹ ਚੱਲ ਰਿਹਾ ਹੈ, ਸਭ ਕੁਝ ਹੋਣ ਦੇ ਬਾਵਜੂਦ ਵੀ ਵਿਆਹ ਨਹੀਂ ਹੋ ਰਿਹਾ, ਤੇ ਕਿਤੇ ਨਾ ਕਿਤੇ ਵਿਆਹ ਬੰਧਨ ਤਾਂ ਨਹੀਂ ਹੋ ਗਿਆ, ਤਾਂ ਇਹ ਉਪਾਅ ਜ਼ਰੂਰ ਕਰਨਾ ਹੈ। ਚਾਹੇ ਉਹ ਵਿਆਹ ਵਿੱਚ ਬੰਧਨ ਦੇ ਕਾਰਨ ਹੋ ਰਿਹਾ ਹੋਵੇ ਜਾਂ ਫਿਰ ਜਨਮ ਕੁੰਡਲੀ ਵਿੱਚ ਬਣਨ ਵਾਲੇ ਦੁਰਯੋਗ ਦੀ ਵਜ੍ਹਾ ਨਾਲ ਹੋ ਰਿਹਾ ਹੋਵੇ, ਇਹ ਉਪਾਅ ਕੋਈ ਵੀ ਕਰ ਸਕਦਾ ਹੈ। ਇਸ ਉਪਾਅ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਤਾਂ ਸੰਗਤ ਜੀ, ਬੜਾ ਹੀ ਆਸਾਨ ਉਪਾਅ ਹੈ, ਬੜੇ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਣ ਦੀ ਮੈਂ ਕੋਸ਼ਿਸ਼ ਕੀਤੀ ਹੈ। ਇਹ ਉਪਾਅ ਤੁਸੀਂ ਦੀਵਾਲੀ ਦੀ ਰਾਤ ਨੂੰ ਜ਼ਰੂਰ ਕਰਨਾ ਹੈ। ਧਿਆਨ ਰਹੇ, ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਾਰਾ ਸਮਾਨ ਤੁਸੀਂ ਆਪਣੇ ਬੱਚੇ ਦੇ ਸਿਰ ਦੇ ਉੱਪਰੋਂ ਸੱਤ ਵਾਰ ਐਂਟੀ ਕਲੋਕ ਵਾਈਜ਼ ਵਾਰ ਕੇ ਲੈ ਕੇ ਜਾ ਰਹੇ ਹੋ ਚੁਰਾਹੇ 'ਤੇ, ਤਾਂ ਤੁਸੀਂ ਵਿੱਚ ਵਿੱਚ ਕਿਸੇ ਦੇ ਨਾਲ ਬੋਲਣਾ ਨਹੀਂ ਹੈ, ਕਿਸੇ ਦੇ ਨਾਲ ਟੋਕਾ ਟਕਾਈ ਨਹੀਂ ਕਰਨੀ। ਕੋਈ ਸਾਹਮਣੇ ਤੋਂ ਬੋਲੇ ਤਦ ਵੀ ਤੁਸੀਂ ਨਹੀਂ ਬੋਲਣਾ। ਇਸ ਚੀਜ਼ ਦਾ ਵਿਸ਼ੇਸ਼ ਰੂਪ ਤੋਂ ਤੁਸੀਂ ਧਿਆਨ ਰੱਖਣਾ ਹੈ। ਤਾਂ ਸੰਗਤ ਜੀ, ਆਸ ਕਰਦੀ ਹਾਂ ਕਿ ਤੁਹਾਨੂੰ ਸਮਝ ਵਿੱਚ ਆ ਗਿਆ ਹੋਵੇਗਾ ਅਤੇ ਇਹ ਉਪਾਅ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਜ਼ਰੂਰ ਕਰੋਗੇ। ਅਤੇ ਮੈਂ ਭਗਵਾਨ ਤੋਂ ਪ੍ਰਾਰਥਨਾ ਕਰਾਂਗੀ, ਇਹ ਉਪਾਅ ਕਰਨ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਮੁਸ਼ਕਲ ਆ ਰਹੀ ਹੈ, ਉਸ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇ। ਤਾਂ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।